ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਬਹੁਤ ਹੀ ਸੋਹਣਾ ਜਿਹੜਾ ਨੈਕ ਡਿਜ਼ਾਈਨ ਆ ਉਹ ਬਣਾਉਣਾ ਦੱਸਾਂਗੇ। ਇਹ ਦੇਖੋ, ਆਪਾਂ ਨੇ ਜਿਹੜਾ ਨੈਕ ਡਿਜ਼ਾਈਨ ਆ ਉਹ ਬਣਾਉਣਾ ਆਪਣਾ ਸ਼ੁਰੂ ਕਰ ਲਿਆ। ਆ ਦੇਖੋ, ਇਹ ਬਹੁਤ ਹੀ ਸੋਹਣਾ ਜਿਹੜਾ ਇਹ ਆਪਾਂ ਡਿਜ਼ਾਈਨ ਆ ਇਹ ਬਣਾਉਣ ਲੱਗੇ ਆ। ਇਹ ਆਪਾਂ ਨੇ ਨਾਰਮਲ ਜਿਹੜਾ ਇਹਦੇ ਵਿੱਚ ਗੋਲ ਗਲਾ ਆ, ਨਾਰਮਲ ਗੋਲ ਗਲਾ ਹੁੰਦਾ ਆ ਜਿਹੜਾ, ਉਹ ਪਾਇਆ ਆ। ਇਹ ਗੋਲ ਗਲਾ ਪਾ ਕੇ ਇਹਦੇ ਆਲੇ ਦੁਆਲੇ ਦੇਖੋ ਆਪਾਂ ਨੇ ਜਿਹੜੀ ਇਹ ਪੈਪਿੰਗ ਆ, ਲੈਸ ਵਾਲੀ ਪੈਪਿੰਗ ਜਿਹੜੀ, ਉਹ ਕੱਢ ਲਈ ਆ ਗੁੰਮ ਲਾ ਕੇ। ਠੀਕ ਆ ਜੀ। ਤੇ ਹੁਣ ਇਹਦੇ ਉੱਤੇ ਆਪਾਂ ਇਹ ਕਰਾਂਗੇ ਡਿਜ਼ਾਈਨਿੰਗ। ਉੱਪਰੋਂ ਆਪਾਂ ਨੇ ਨੈਕ ਉੱਪਰੋਂ ਆਪਾਂ ਨੇ ਪੰਜ ਇੰਚ ਦਾ ਨਿਸ਼ਾਨ ਲਾ ਕੇ, ਆ ਦੇਖੋ, ਪੰਜ ਇੰਚ ਦਾ ਨਿਸ਼ਾਨ ਲਾ ਕੇ ਥੱਲੇ ਜਿਹੜਾ ਆਪਾਂ ਕੱਪੜਾ ਇਹਦੇ ਅਟੈਚ ਕਰ ਦੇਣਾ ਆ। ਤੇ ਦੂਏ ਪਾਸੇ ਵੀ ਸੇਮ ਆਪਾਂ ਨੇ ਐਦਾਂ ਹੀ ਆ ਜਿਹੜਾ ਐਦਾਂ ਹੀ ਆ ਸੇਮ ਆਪਾਂ ਨੇ ਪੰਜ ਇੰਚ ਦਾ ਉੱਪਰੋਂ ਨਿਸ਼ਾਨ ਲਾ ਲਿਆ। ਇਹ ਹੌਲੀ ਹੌਲੀ ਜਦ ਆਪਾਂ ਸੈੱਟ ਕਰਾਂਗੇ ਤਾਂ ਫਿਰ ਆਪਣਾ ਗੋਲ ਗਲਾ ਜਿਹੜਾ ਇਹ ਆਪਣਾ ਨਿਕਲੂਗਾ ਬਾਹਰ। ਆ ਦੇਖੋ, ਇਹਦੇ ਉੱਤੇ ਆਪਣੀ ਲੈਸ ਲੱਗੀ ਹੋਈ ਆ। ਆ ਦੇਖੋ, ਆਪਾਂ ਨਾਲ ਦੀ ਨਾਲ ਇਹਨੂੰ ਸੈਟਿੰਗ ਕਰਕੇ, ਇਹ ਦੇਖੋ, ਆਪਾਂ ਦੱਸਾਂਗੇ ਤੁਹਾਨੂੰ ਜਿਹੜੀ ਆ ਡਿਜ਼ਾਈਨਿੰਗ ਆ ਕਿਵੇਂ ਕਰਨੀ ਆ। ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜਾ ਤੁਸੀਂ ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਆ ਇੱਕ ਆ ਉਹ ਬਣਾ ਕੇ ਤਿਆਰ ਕਰ ਸਕਦੇ ਹੋ। ਆਜੋ ਤੁਹਾਨੂੰ ਦੱਸਦੇ ਆ ਵੀ ਇਹ ਜਿਹੜੀ ਡਿਜ਼ਾਈਨਿੰਗ ਆ ਇਹ ਕਿੱਦਾਂ ਹੋਣੀ ਆ। ਤੇ ਇਹ ਜਿਹੜੀ ਆਪਣੀ ਗੁੰਮ ਲੈਸ ਆ, ਇਹਦੇ ਬਾਰੇ ਵੀ ਤੁਹਾਨੂੰ ਦੱਸਿਆ ਹੋਇਆ, ਤੁਸੀਂ ਆਪਣੇ ਚੈਨਲ Arsh boutique ਤੇ ਜਾ ਕੇ ਦੇਖ ਸਕਦੇ ਹੋ ਜਿਹੜੀ ਪੈਪਿੰਗ ਆ ਕਿਵੇਂ ਲਾਣੀ ਆ। ਤੇ ਇਹ ਆਪਾਂ ਸਿਰਫ ਨਾਰਮਲ ਜਿਹੜਾ ਗੋਲ ਨੈਕ ਆ ਉਹ ਲਾਇਆ ਹੋਇਆ, ਉਹ ਤੋਂ ਪੰਜ ਇੰਚ ਨਿਸ਼ਾਨ ਥੱਲੇ ਨੂੰ ਲਾ ਕੇ ਇੱਕ ਆਪਾਂ ਨਾਰਮਲ ਕੱਪੜਾ ਲੈ ਕੇ ਉਹ ਆਪਾਂ ਅਟੈਚ ਕਰਨ ਲੱਗੇ ਹੋਏ ਆ ਉੱਤੇ ਡਿਜ਼ਾਈਨਿੰਗ ਕਰਨ ਲਈ। ਇਹ ਦੇਖੋ, ਆਪਾਂ ਜਿਹੜੀ ਡਿਜ਼ਾਈਨਿੰਗ ਆ ਉਹ ਕਿਵੇਂ ਕਰਨੀ ਆ, ਬਹੁਤ ਹੀ ਸੌਖੀ ਆ ਜਿਹੜੀ ਇਹ ਡਿਜ਼ਾਈਨਿੰਗ ਕਰਨੀ ਆ। ਆ ਦੇਖੋ, ਸੇਮ ਆਪਾਂ ਨੇ ਇੱਕ ਚੌਰਸ ਪੀਸ ਨੇ ਜਿਹੜੇ ਇਹ ਆਪਾਂ ਕਟਿੰਗ ਕਰ ਲਏ ਨੇ। ਆ ਦੇਖੋ, ਦੋ ਇੰਚ ਦਾ ਚੌੜਾ ਤੇ ਦੋ ਇੰਚ ਦਾ ਹੀ ਥੱਲੇ ਨੂੰ ਰੱਖ ਸਕਦੇ ਹਾਂ ਆਪਾਂ, ਵੱਧ ਘੱਟ ਜਿਵੇਂ ਵੀ ਆਪਾਂ ਰੱਖਣਾ। ਦੋ ਇੰਚ ਦੋ ਇੰਚ ਦਾ ਜਿਹੜਾ ਇਹ ਚੌਰਸ ਇੱਕ ਬਾਕਸ ਦੀ ਤਰ੍ਹਾਂ ਕੱਪੜਾ ਲੈ ਲੈਣਾ ਆ। ਸੇਮ ਐਦਾਂ ਦੇ ਜਿਹੜੇ ਆਪਾਂ ਕਟਿੰਗ ਕਰਕੇ ਇਹ ਆਪਾਂ ਕੱਪੜੇ ਲੈ ਲਏ। ਠੀਕ ਹੈ ਜੀ। ਇਹਨੂੰ ਆਪਾਂ ਹੁਣ ਬਣਾਵਾਂਗੇ ਸਮੋਸਾ ਟਾਈਪ ਦੀ ਤਰ੍ਹਾਂ। ਆ ਦੇਖੋ, ਜਿਵੇਂ ਆਪਾਂ ਆਹ ਸਮੋਸਾ ਹੁੰਦਾ ਆ, ਉੱਦਾਂ ਇਹਨੂੰ ਆਪਾਂ ਨੇ ਤਿਕੋਣੀ ਸ਼ੇਪ ਦੇ ਦੇਣੀ ਆ। ਤਿਕੋਣੀ ਸ਼ੇਪ ਦੇ ਕੇ ਇਹਨੂੰ ਆਪਾਂ ਨੇ, ਆ ਦੇਖੋ, ਪਹਿਲਾਂ ਇਹਨੂੰ ਆਪਾਂ ਨੇ ਚੌਰਸ ਆ, ਧਿਆਨ ਨਾਲ ਦੇਖੋ, ਇਹ ਚੌਰਸ ਆ, ਇਹਨੂੰ ਆਪਾਂ ਨੇ ਟੇਢਾ ਤਿਕੋਣਾ ਕਰਤਾ ਤੇ ਡਬਲ ਤਿਕੋਣ ਕਰਤੀ ਤੇ ਫਿਰ ਇਹਨੂੰ ਅੰਦਰ ਨੂੰ ਆਪਾਂ ਨੇ ਇੱਥੋਂ ਸ਼ੇਪ ਦੇ ਕੇ ਫੋਲਡ ਕਰਕੇ ਜਿਹੜੀ ਇਹ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਆ ਉਹ ਆਪਣੀ ਬਣ ਕੇ ਤਿਆਰ ਹੋ ਗਈ। ਇਹ ਆਪਾਂ ਸਲੀਵ ਤੇ ਵੀ, ਆਪਣੇ ਪਲਾਜ਼ੋ ਤੇ ਵੀ ਤੇ ਆਪਣੇ ਨੈਕ ਡਿਜ਼ਾਈਨ ਤੇ ਇਦਾਂ ਦੀ ਡਿਜ਼ਾਈਨਿੰਗ ਆ ਜਿਹੜੀ ਇਹ ਕਰ ਸਕਦੇ ਆ। ਇਹ ਦੇਖੋ, ਆਪਾਂ ਨਾਲ ਦੀ ਨਾਲ ਇਹਨੂੰ ਸੈੱਟ ਕਰਕੇ ਫਾਲਤੂ ਕੱਪੜਾ ਪਿੱਛੋਂ ਕਟਿੰਗ ਕਰ ਦਾਂਗੇ। ਇਹ ਆਪਣੇ ਨੈਕ ਤੇ ਜਿਹੜੀ ਇਹ ਆਪਾਂ ਡਿਜ਼ਾਈਨਿੰਗ ਕਰਾਂਗੇ।
ਇਹ ਆਹ ਜਿਹੜੀ ਆਪਣੀ ਲੈਸ ਲੱਗੀ ਹੋਈ ਆ, ਉਹਦੇ ਨਾਲ ਨਾਲ ਆਪਾਂ ਨੇ ਜਿਹੜੀ ਬਰੀਕ ਬਰੀਕ ਸਿਲਾਈ ਮਾਰੀ ਆ ਤੇ ਨਾਲ ਦੀ ਨਾਲ ਜਿਹੜੀ ਆਪਣੀ ਆਹ ਡਿਜ਼ਾਈਨਿੰਗ ਆ, ਆਪਾਂ ਕੱਪੜੇ ਦੀ ਕਰੀਮ ਕਲਰ ਦੀ ਕਰੀ ਆ, ਉਹ ਆਪਾਂ ਕਰ ਲਾਂਗੇ। ਤੇ ਆਪਣੇ ਚੈਨਲ Arsh boutique ਨੂੰ subscribe ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਜਿਹੜਾ ਬੈਲ ਦਾ ਬਟਨ ਆ ਉਹ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਤੁਹਾਨੂੰ ਇੱਦਾਂ ਦੀਆਂ ਹੋਰ ਵੀਡੀਓ ਨੇ ਉਹ ਆਪਣੀਆਂ ਮਿਲਣ। ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰੋ ਤੇ ਲਾਈਕ ਤੇ ਸ਼ੇਅਰ ਕਰੋ। ਆਹ ਦੇਖੋ ਜਿਹੜੀ ਡਿਜ਼ਾਈਨਿੰਗ ਆ, ਇਹ ਬਹੁਤ ਹੀ ਸੋਹਣੀ ਤੇ ਬਹੁਤ ਹੀ ਸੌਖੀ ਡਿਜ਼ਾਈਨਿੰਗ ਆ ਜਿਹੜੀ ਇਹ ਤੁਸੀਂ ਆਪਣੇ ਨੈਕ ਤੇ, ਪਲਾਜ਼ੋ ਤੇ, ਸਲੀਵ ਡਿਜ਼ਾਈਨ, ਸਾਰੇ ਤਰ੍ਹਾਂ ਦੇ ਡਿਜ਼ਾਈਨ ਇਹਦੇ ਨਾਲ ਕਰ ਸਕਦੇ ਹੋ। ਇਹ ਦੇਖੋ, ਇਹ ਜਿਹੜਾ ਆਪਣਾ ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਆ, ਇਹ ਨੈਕ ਦਾ ਬਣ ਕੇ ਤਿਆਰ ਹੋ ਜਾਊਗਾ। ਸੇਮ ਆਪਾਂ ਇਹ ਉੱਪਰ ਜਿੱਥੇ ਪੰਜ ਇੰਚ ਦਾ ਨਿਸ਼ਾਨ ਲਾਇਆ ਹੋਇਆ ਵਾ, ਇੱਧਰੋਂ ਵੀ ਪੰਜ ਇੰਚ ਨੀਚੇ ਤੱਕ, ਉੱਥੇ ਤੱਕ ਆਪਣਾ ਨੇ ਇਹ ਕੱਪੜਾ ਅਟੈਚ ਕਰਨਾ ਆ। ਸੈੱਟ ਕਰਕੇ ਉੱਥੇ ਤੱਕ ਹੀ ਆਪਾਂ ਨੇ ਇਹ ਜਿਹੜੀ ਡਿਜ਼ਾਈਨਿੰਗ ਆ ਸੇਮ ਇੱਦਾਂ ਹੀ ਬਣਾ ਕੇ ਤਿਆਰ ਕਰ ਲੈਣੀ ਆ। ਆਹ ਦੇਖੋ, ਹੁਣ ਇਹਨੂੰ ਆਪਾਂ ਨੇ ਪੱਕਾ ਕਰ ਦੇਣਾ ਚੰਗੀ ਤਰ੍ਹਾਂ। ਇਹਨੂੰ ਆਪਾਂ ਨੇ ਡਬਲ ਸਿਲਾਈ ਮਾਰ ਕੇ ਪੱਕਾ ਕਰਨਾ ਆ। ਜਿਹੜੀ ਇੰਨੀ ਕੁ ਚੀਜ਼ ਆ, ਜਿਹੜੀ ਇਹਦੀ ਆਪਣੇ ਪੱਤੀਆਂ ਨੇ ਆਹ ਲਾਈਆਂ ਡਿਜ਼ਾਈਨਿੰਗਾਂ ਵਾਲੀਆਂ, ਉਹ ਆਪਣੀਆਂ ਬਾਹਰ ਨਾ ਨਿਕਲਣ। ਤੇ ਇਹ ਦੇਖੋ, ਬਹੁਤ ਹੀ ਸੋਹਣਾ ਜਿਹੜਾ Neck design ਬਣ ਕੇ ਇਹ ਆਪਣਾ ਤਿਆਰ ਹੋ ਗਿਆ। ਇੱਧਰੋਂ ਆਪਾਂ ਨੇ ਜਿਹੜਾ ਇਹਦਾ ਫਾਲਤੂ ਕੱਪੜਾ ਆ, ਉਹ ਆਪਾਂ ਨੇ ਕਟਿੰਗ ਕਰ ਦੇਣਾ ਆ ਤੇ ਇਹਨੂੰ ਥੋੜ੍ਹਾ ਥੋੜ੍ਹਾ ਆਪਾਂ ਵਧਾ ਕੇ ਰੱਖਾਂਗੇ ਵੀ ਜਿਹੜਾ ਆਪਣਾ ਤਰਪਾਈ ਦੇ ਵਿੱਚ ਨੀਚੇ ਆ ਜਾਵੇ। ਆ ਦੇਖੋ, ਆਪਾਂ ਨੇ ਜਿਹੜਾ ਕੱਪੜਾ ਕਟਿੰਗ ਕਰ ਲਿਆ। ਹੁਣ ਜਦ ਅੰਦਰ ਤਰਪਾਈ ਕਰਾਂਗੇ ਇਹਨੂੰ ਐਦਾਂ, ਇਹਨੂੰ ਨਾਲ ਦੀ ਨਾਲ ਆਪਾਂ ਜਿਹੜਾ ਕੱਪੜੇ ਨੂੰ ਫੋਲਡ ਕਰਕੇ ਇਹ ਅੰਦਰ ਨੂੰ ਤਰਪਾਈ ਕਰਾਂਗੇ ਵੀ ਜਿਹੜਾ ਆਪਣੀ ਬਹੁਤ ਹੀ ਜਿਹੜੀ ਚੰਗੀ ਤਰ੍ਹਾਂ ਸਫਾਈ ਨਾਲ ਜਿਹੜਾ ਇਹ ਕੱਪੜਾ ਲੱਗ ਗਿਆ ਸਹੀ ਹੋ ਜਾਵੇ। ਇਹਨੂੰ ਆਪਾਂ ਸੂਈ ਨਾਲ ਤਰਪਾਈ ਕਰ ਲਾਂਗੇ ਜਦ ਨੈਕ ਦੀ ਤਰਪਾਈ ਕਰਾਂਗੇ। ਇਹ ਦੇਖੋ, ਬਹੁਤ ਹੀ ਸੋਹਣਾ ਨੈਕ ਆ ਜਿਹੜਾ, ਇਹਦੇ ਵਿੱਚ ਆਪਾਂ ਸੈਂਟਰ ਦੇ ਵਿੱਚ ਡਿਜ਼ਾਈਨਿੰਗ ਲਈ ਇੱਕ ਬਟਨ ਵੀ ਲਾ ਦਾਂਗੇ। ਆ ਦੇਖੋ, ਜਿਹੜਾ ਆਪਣਾ ਬਹੁਤ ਹੀ ਸੋਹਣਾ ਇਹ Neck design ਆ ਬਣ ਕੇ ਤਿਆਰ ਹੋ ਗਿਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ।